ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਮੋਹਾਲੀ ਤੋਂ। 28 ਸਾਲਾ IT professional ਨੇ ਖੁਦਕੁਸ਼ੀ ਕਰ ਲਈ ਹੈ। ਸੈਕਟਰ 91 ਦੇ ਘਰ ਅੰਦਰੋਂ ਨਿਤਿਨ ਦੀ ਲਾਸ਼ ਬਰਾਮਦ ਹੋਈ। ਲਾਸ਼ ਕੋਲੋਂ ਇੱਕ suicide ਨੋਟ ਵੀ ਬਰਾਮਦ ਹੋਇਆ ਹੈ। ਵਧੇਰੀ ਜਾਣਕਾਰੀ ਲਈ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, suicide ਨੋਟ 'ਚ ਮ੍ਰਿਤਕ ਨੇ ਕੀ ਲਿਖਿਆ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਦਲੀਪ, ਨਿਤਿਨ ਨੇ ਆਪਣੇ ਖੁਦਕੁਸ਼ੀ ਨੋਟ ਦੇ ਵਿੱਚ ਸਾਫ਼ ਲਿਖਿਆ ਹੈ ਕਿ ਉਸ ਦੀ ਪਤਨੀ ਔਰ ਉਸ ਦਾ ਸਹੁਰਾ ਪਰਿਵਾਰ ਉਸ ਦੇ ਕਰੈਕਟਰ ਨੂੰ ਲੈ ਕੇ ਸ਼ੱਕ ਕਰਦੇ ਸੀ। ਉਹ ਕਈ ਵਾਰ ਉਹਨਾਂ ਨੂੰ ਸਫਾਈ ਦੇ ਚੁੱਕਿਆ, ਪਰ ਸਮਝਾਉਣ ਦੇ ਬਾਵਜੂਦ ਉਹ ਨਹੀਂ ਮੰਨ ਰਹੇ। ਉਹ ਉਸ ਦੇ ਚਰਿੱਤਰ ਤੇ ਸ਼ੱਕ ਕਰਦੇ ਰਹਿੰਦੇ। ਇਸ ਨੂੰ ਲੈ ਕੇ ਜਿਹੜਾ ਲਗਾਤਾਰ ਘਰ ਦੇ ਵਿੱਚ ਕਲੇਸ਼ ਰਹਿੰਦਾ। ਪਰ ਹੁਣ ਜਿਹੜੀ ਹੈ ਹੱਦ ਪਾਰ ਹੋ ਗਈ ਆ। ਮੈਂ ਇਸ ਜਿਹੜੇ ਸਟ੍ਰੈਸ ਨੂੰ ਨਹੀਂ ਬਰਦਾਸ਼ਤ ਕਰ ਸਕਦਾ ਔਰ ਮੈਂ ਇਸ ਦੁਨੀਆ ਤੋਂ ਜਾਣ ਲੱਗਾ, ਮੈਂ ਖੁਦ ਨੂੰ ਖਤਮ ਕਰਨ ਲੱਗਾ। ਪਰ ਉਸਨੇ ਇਸ ਦੇ ਵਿੱਚ ਸਾਫ਼ ਇਹ ਵੀ ਲਿਖਿਆ ਕਿ ਜਿਹੜਾ ਮੇਰਾ ਸਾਲਾ ਹੈ ਉਸ ਦੀ ਚੰਗੀ ਪਹੁੰਚ ਹੈ, ਉਹ ਇੱਕ ਵੱਡੀ ਕੰਪਨੀ ਦੇ ਨਾਲ ਜੁੜਿਆ ਹੋਇਆ, ਇਸ ਦੇ ਚੱਲਦੇ ਉਸ ਤੇ ਦਬਾਅ ਬਣਾਇਆ ਜਾ ਰਿਹਾ, ਉਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਪਰ ਅਖੀਰ ਦੇ ਵਿੱਚ ਉਹਨੇ ਇਹ ਵੀ ਲਿਖਿਆ ਕਿ ਮੈਂ ਆਪਣੀ ਪਤਨੀ ਸ਼ਿਲਪੀ ਨੂੰ ਬਹੁਤ ਪਿਆਰ ਕਰਦਾ ਔਰ ਉਸ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਜਾਵੇ। ਦੂਸਰਿਆਂ ਨੂੰ, ਸਾਰੇ ਪਰਿਵਾਰ ਨੂੰ ਜਿਹੜਾ ਉਸਨੇ ਜ਼ਿੰਮੇਵਾਰ ਠਹਿਰਾਇਆ ਕਿ ਮੇਰੀ ਖੁਦਕੁਸ਼ੀ ਲਈ ਇਹ ਲੋਕ ਜ਼ਿੰਮੇਵਾਰ ਨੇ, ਇਹ ਮੇਰੇ ਇਹਨਾਂ ਦੀ ਤੰਗ ਆ ਕੇ ਮੈਂ ਜਿਹੜਾ ਖੁਦਕੁਸ਼ੀ ਕਰਨ ਲੱਗਾ। ਪੀੜਤ ਦਾ ਜਿਹੜਾ ਮ੍ਰਿਤਕ ਹੈ, ਜਿਹੜਾ ਉਸਦਾ ਭਰਾ, ਇਸ ਵੇਲੇ ਉਸਦਾ ਪਰਿਵਾਰ ਲਗਾਤਾਰ ਕਰ ਰਹੇ ਨੇ ਕਿ ਇਸ ਤੇ ਕਾਰਵਾਈ ਕੀਤੀ ਜਾਵੇ ਪੁਲਿਸ। ਪਰ ਫਿਲਹਾਲ ਪੁਲਿਸ ਨੇ ਜਿਹੜੀ ਅਜੇ ਤੱਕ ਇਹਦੇ ਵਿੱਚ ਕੋਈ FIR ਦਰਜ ਨਹੀਂ ਕੀਤੀ ਹੈ। ਹਾਲੇ ਦੋਨਾਂ ਧਿਰਾਂ ਦੇ ਵਿੱਚ ਗੱਲਬਾਤ ਚੱਲ ਰਹੀ ਹੈ। ਜਿਹੜਾ ਨਿਤਿਨ ਹੈ, ਉਸਦਾ ਸਹੁਰਾ ਪਰਿਵਾਰ ਇੱਥੇ ਪਹੁੰਚਿਆ ਹੋਇਆ, ਦੋਨਾਂ ਧਿਰਾਂ ਦੇ ਵਿੱਚ ਗੱਲਬਾਤ ਹੋ ਰਹੀ ਹੈ। ਪੁਲਿਸ ਨੇ ਪਰ ਫਿਲਹਾਲ ਜਿਹੜੀ ਹੈ ਕਿਸੇ ਕਿਸਮ ਦੀ ਕਾਰਵਾਈ ਨਹੀਂ ਕੀਤੀ ਹੈ, ਕੋਈ ਹਾਲੇ ਤੱਕ ਮਾਮਲਾ ਦਰਜ ਨਹੀਂ ਕੀਤਾ ਗਿਆ, ਜਦਕਿ ਪੀੜਤ ਪਰਿਵਾਰ ਹੈ ਜਿਹੜਾ ਮਾਮਲਾ ਦਰਜ ਕਰਨ ਤੇ ਅੜਿਆ ਹੋਇਆ। ਦਲੀਪ।
ਧੰਨਵਾਦ ਨਪਿੰਦਰ ਜਾਣਕਾਰੀ ਲਈ।